Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਮਸੰਦੀਪ Ludhiana ਦੇ DMC ਹਸਪਤਾਲ ਦੇ ਵਿੱਚ ਆਰਗਨ ਡੋਨੇਸ਼ਨ ਅਵੇਅਰਨੈਸ ਕੈਂਪ ਲਗਵਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਵੱਲੋਂ civil surgeon doctor ma'am Ramandeep Kaur ji ਇੱਥੇ ਪਹੁੰਚੇ ਨੇ, ਤਾਂ ਗੱਲਬਾਤ ਕਰਾਂਗੇ। ਮੈਮ, ਕਿਵੇਂ ਦੇਖਦੇ ਹੋ, ਆਰਗਨ ਡੋਨੇਸ਼ਨ ਅਵੇਅਰਨੈਸ ਕੈਂਪ ਲਗਾਇਆ ਗਿਆ ਹੈ, ਕੀ ਲੱਗਦਾ ਕਿ ਆਪਣੇ ਇੰਡੀਆ ਦੇ ਵਿੱਚ ਜਾਂ ਫਿਰ ਪੰਜਾਬ ਦੇ ਵਿੱਚ ਅਵੇਅਰਨੈਸ ਕਿਉਂ ਨਹੀਂ ਹੈ ਲੋਕਾਂ ਦੇ ਵਿੱਚ ਆਰਗਨ ਡੋਨੇਸ਼ਨ ਨੂੰ ਲੈ ਕੇ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਇੱਥੇ ਆਰਗਨ ਡੋਨੇਸ਼ਨ ਅਵੇਅਰਨੈਸ ਕੈਂਪ, ਇੱਕ ਇਵੈਂਟ ਇੱਥੇ ਅਸੀਂ ਇਹਨਾਂ ਨੇ DMC ਵਾਲਿਆਂ ਨੇ ਆਰਗੇਨਾਈਜ਼ ਕੀਤਾ ਤੇ ਅਸੀਂ ਇਸ 'ਚ ਸਾਰੇ ਇਕੱਠੇ ਹੋਏ ਹਾਂ। ਪੰਜਾਬ ਦੇ ਲੋਕਾਂ 'ਚ ਸ਼ਾਇਦ ਅਸੀਂ ਕਿਤੇ ਨਾ ਕਿਤੇ we lack creating such awareness events, ਅਸੀਂ ਸ਼ਾਇਦ ਨਹੀਂ ਆਰਗੇਨਾਈਜ਼ ਕਰ ਪਾਏ ਔਰ ਸ਼ਾਇਦ ਐਜੂਕੇਸ਼ਨ ਆਪਾਂ ਨਹੀਂ ਦੇ ਪਾਏ, ਇਸ ਲਈ ਸ਼ਾਇਦ ਲੋਕਾਂ ਨੂੰ ਇੰਨੀ ਇਹਦੇ ਬਾਰੇ ਅਵੇਅਰਨੈਸ ਨਹੀਂ ਹੈਗੀ ਹੈ।
ਮੈਮ, ਲੋਕ ਇੰਨਾ ਡਰਦੇ ਕਿਉਂ ਨੇ ਆਰਗਨ ਡੋਨੇਸ਼ਨ ਕਰਨ ਤੋਂ?
ਤੁਹਾਨੂੰ ਪਤਾ ਹੈ ਕਿ ਸਾਡੀ ਸੁਸਾਇਟੀ 'ਚ ਬਹੁਤ ਸਾਰੇ ਰਿਲੀਜੀਅਸ ਮਿਸਕਨਸੈਪਸ਼ਨਸ, ਕੁਝ ਟੈਬੂਜ਼, ਕੁਝ ਸਾਡੇ ਜਿਹੜੇ ਕਿ ਮਿਥਸ ਹੁੰਦੇ ਆ ਸਾਡੇ culture, they are an integral part of our culture, ਤੇ ਲੋਕਾਂ ਨੂੰ ਇਹਦੇ ਬਾਰੇ ਕੁਝ ਮਿਸਕਨਸੈਪਸ਼ਨਸ ਹੁੰਦੀ ਹੈ ਕਿ ਵੀ ਡੈਥ ਬੋਡੀ ਨੂੰ ਆਪਾਂ ਉਨੀ ਰਿਗਾਰਡ ਔਰ ਰਿਸਪੈਕਟ ਸ਼ਾਇਦ ਨਹੀਂ ਦੇ ਪਾਵਾਂਗੇ ਜੇ ਅਸੀਂ ਉਹਦੇ ਆਰਗਨਸ ਡੋਨੇਟ ਕਰ ਦਿੰਦੇ ਹਾਂ।
ਤਾਂ ਮੈਨੂੰ ਕੀ ਲੱਗਦਾ, ਲੋਕਾਂ ਨੂੰ ਡੋਨੇਟ ਕਰਨੇ ਚਾਹੀਦੇ ਨੇ ਜਾਂ ਫਿਰ ਨਹੀਂ? ਲੋਕਾਂ 'ਚ ਅਵੇਅਰ ਕਿਵੇਂ ਆਏਗੀ ਅਵੇਅਰਨੈਸ ਲੈ ਕੇ? ਇਸ ਨੂੰ ਲੈ ਕੋਈ ਸਰਕਾਰ ਆਪਣੇ ਤੌਰ 'ਤੇ ਕੋਈ ਕਦਮ ਚੱਕ ਰਹੀ ਹੈ? ਲੋਕਾਂ ਨੂੰ ਅਵੇਅਰਨੈਸ ਕੈਂਪ ਚਲਾਏ ਜਾ ਰਹੇ ਨੇ, ਹਾਲਾਂਕਿ ਪ੍ਰਾਈਵੇਟ ਤੌਰ 'ਤੇ ਤਾਂ ਕੀਤੇ ਜਾ ਰਹੇ ਨੇ।
ਦੇਖੋ, ਅਸੀਂ ਸਰਕਾਰ ਵੀ ਇਹਦੇ ਲਈ ਆਪਣੇ ਸਾਡੇ ਮਾਨਯੋਗ ਸਿਹਤ ਮੰਤਰੀ ਜੀ ਬਹੁਤ ਅਵੇਅਰ ਹੈ। ਉਹਨਾਂ ਨੇ ਖੁਦ 13th ਨੂੰ ਅਸੀਂ ਜਿਹੜੀ ਹੁਣ ਪਿਛਲੇ ਗਈ ਹੈ ਵੈਨਸਡੇ, ਅਸੀਂ ਇਵੈਂਟ ਸੈਲੀਬ੍ਰੇਟ ਕੀਤਾ ਹੈ ਔਰ sir was the first one ਜਿਨ੍ਹਾਂ ਨੇ ਆਪਣੇ ਆਪ ਨੂੰ ਰਜਿਸਟਰ ਕੀਤਾ ਔਰ ਪਲੇਜ ਲਿੱਤੀ ਹੈ, so he is leading by example. ਤੇ ਲੁਧਿਆਣੇ 'ਚ ਵੀ, ਆਪਣੇ ਡਿਸਟ੍ਰਿਕਟ 'ਚ ਵੀ ਅਸੀਂ 13th ਨੂੰ ਮਨਾਇਆ ਸੀ ਆਰਗਨ ਡੋਨੇਸ਼ਨ ਡੇ ਔਰ ਓਵਰ 100 ਸਾਡੇ ਵੀ ਹੈ ਜਿਹੜੇ EMPLOYEES ਜਿਨ੍ਹਾਂ ਨੇ ਅੱਗੇ ਆ ਕੇ ਰਜਿਸਟਰ ਕੀਤਾ ਆਪਣੇ ਆਪ ਨੂੰ।
ਜਿਹੜੇ ਆਮ ਲੋਕ ਹੁੰਦੇ ਨੇ ਮੈਮ, ਅਗਰ ਉਹਨਾਂ ਨੇ ਡੋਨੇਟ ਕਰਨੇ ਆਪਣੇ ਔਰਗਨ, ਤਾਂ ਉਹ ਕਿਸ ਤਰ੍ਹਾਂ ਦੇ ਨਾਲ ਇਹਦੇ ਵਿੱਚ ਪਾਰਟੀਸਪੇਟ ਕਰ ਸਕਦੇ ਨੇ?
ਹਾਂਜੀ, ਜਿਵੇਂ ਅੱਜ ਉਹਨਾਂ ਨੇ ਦੱਸਿਆ, ਇੱਕ ਨੈਸ਼ਨਲ ਇਹ ਜਿਵੇਂ ਨੋਟੋ ਔਰ ਸੋਟੋ ਦੀ ਐਪ ਹੈ, ਉਸ 'ਚ ਜਾ ਕੇ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ ਹੋ।
ਇੱਕ ਮੈਮ, ਲੋਕਾਂ ਦੇ ਜ਼ਿਹਨ ਦੇ ਵਿੱਚ ਸਵਾਲ ਹੁੰਦਾ ਹੈ, ਤੁਹਾਡੇ ਮਨ 'ਚ ਵੀ ਹੋਏਗਾ, ਅਕਸਰ ਅਸੀਂ ਦੇਖਦੇ ਹਾਂ ਡੋਨੇਟ ਤਾਂ ਔਰਗਨ ਕੀਤੇ ਜਾਂਦੇ ਨੇ, ਜਦੋਂ ਕਿਸੇ ਜ਼ਰੂਰਤਮੰਦ ਨੂੰ ਲੋੜ ਹੁੰਦੀ ਹੈ ਤਾਂ ਉਹਨਾਂ ਦੇ ਕੋਲੋਂ ਬਹੁਤ ਸਾਰੇ ਪੈਸੇ ਦੀ ਮੰਗ ਕੀਤੀ ਜਾਂਦੀ ਹੈ, ਬਹੁਤ ਸਾਰੇ ਕਿਹਾ ਜਾਂਦਾ ਕਿ ਮੁਸ਼ਕਲ ਬਹੁਤ ਹੁੰਦੀ ਹੈ। ਇਹ ਲੋਕਾਂ ਤੱਕ ਪਹੁੰਚ ਪਾਉਂਦੇ ਨੇ ਈਜ਼ੀਲੀ ਜਿਹੜੇ ਡੋਨੇਟ ਹੁੰਦੇ ਨੇ ਔਰਗਨ?
ਇਹਦੀ ਨਾ ਇੱਕ ਲਿਸਟ ਹੁੰਦੀ ਹੈ ਤੇ I think ਉਹ ਲਿਸਟ 'ਚ ਨੰਬਰ ਵਾਈਜ਼ ਇਹਨੂੰ ਲੈਂਦੇ ਆ ਜਿਨ੍ਹਾਂ ਨੂੰ ਚਾਹੀਦਾ ਹੁੰਦਾ ਰੈਸੀਪੀਐਂਟ। ਐਂਡ ਅੱਜ ਹੀ ਇੱਥੇ ਅਸੀਂ ਗੱਲ ਕਰ ਰਹੇ ਸੀ ਡਾਕਟਰ ਵਿਸ਼ਵ ਮੋਹਨ ਨਾਲ, ਐਂਡ he was saying ਕਿ ਕਈ ਸਟੇਟਸ 'ਚ ਸ਼ਾਇਦ ਗਵਰਨਮੈਂਟ ਇੰਟਰਵੀਨ ਕਰਕੇ ਇਨਸ਼ੋਰ ਕਰਦੀ ਹੈ ਕਿ ਵੀ ਸਭ ਨੂੰ, ਜਿਵੇਂ ਆਪਾਂ ਕਹਿੰਦੇ ਆ ਅਸੀਂ ਕਿ there should be no disparity between rich and poor ਔਰ ਸਭ ਨੂੰ ਇਕੁਅਲੀ ਐਕਸੈਸ ਹੋਣਾ ਚਾਹੀਦਾ ਹੈ ਆਰਗਨਸ ਦਾ। ਤੇ ਇਹ ਆਪਣੀ ਸਟੇਟ ਵੀ ਸ਼ਾਇਦ ਇਸ ਤੇ ਕੰਮ ਕਰ ਰਹੀ ਹੈ and they will definitely come out.
Public ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਮ?
ਪਬਲਿਕ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਕਿ ਇਹ ਬਹੁਤ ਹੀ ਨੋਬਲ ਕਾਜ਼ ਹੈ ਔਰ ਇਹਦੇ ਲਈ ਆਪਣਾ ਅੱਗੇ ਆਉਣ, ਮੋਟੀਵੇਟਿਡ ਰਹਿਣ ਔਰ ਆਪਣਾ ਇਹ ਰਜਿਸਟਰ ਕਰਨ, ਪਲੈਜ ਲੈਣ। ਮਤਲਬ ਇੱਕ ਬੰਦੇ ਨਾਲ ਆਪਾਂ 8 ਲਾਈਫਸ, 8 ਆਰਗਨਸ ਡੋਨੇਟ ਕਰਕੇ 8 ਜ਼ਿੰਦਗੀਆਂ ਬਚਾ ਸਕਦੇ ਹਾਂ। So everybody should come forward and donate organs.
Thank you ma'am. ਸੋ ਬਿਲਕੁਲ ਇਹ ਸਨ Ludhiana ਦੇ ਸਿਵਲ ਸਰਜਨ ਡਾਕਟਰ ਮੈਮ ਰਮਨਦੀਪ ਕੌਰ, ਜਿਨ੍ਹਾਂ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਵੱਧ ਤੋਂ ਵੱਧ ਲੋਕ ਇਹਦੇ ਵਿੱਚ ਆ ਕੇ ਪਾਰਟਿਸਪੇਟ ਕਰਨ, ਕਿਉਂਕਿ ਇੱਕ ਜਿਹੜੀ ਬੰਦੇ ਦਾ ਸਰੀਰ ਹੈ ਉਹ 8 ਲੋਕਾਂ ਨੂੰ ਜਿਹੜਾ ਕਿ ਜੀਵਨ ਉਹ ਦੇ ਸਕਦਾ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ। Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। Ludhiana ਦੇ DMC ਹਸਪਤਾਲ ਦੇ ਵਿੱਚ ਆਰਗਨ ਡੋਨੇਸ਼ਨ ਅਵੇਅਰਨੈਸ ਕੈਂਪ ਲਗਵਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਵੱਲੋਂ ਸਿਵਲ ਸਰਜਨ ਡਾਕਟਰ ਮੈਮ ਰਮਨਦੀਪ ਕੌਰ ਜੀ ਇੱਥੇ ਪਹੁੰਚੇ ਨੇ ਤਾਂ ਗੱਲਬਾਤ ਕਰਾਂਗੇ। ਮੈਮ, ਕਿਵੇਂ ਦੇਖਦੇ ਹੋ ਆਰਗਨ ਡੋਨੇਸ਼ਨ ਅਵੇਅਰਨੈਸ ਕੈਂਪ ਲਗਾਇਆ ਗਿਆ ਹੈ? ਕੀ ਲੱਗਦਾ ਕਿ ਆਪਣੇ ਇੰਡੀਆ ਦੇ ਵਿੱਚ ਜਾਂ ਫਿਰ ਪੰਜਾਬ ਦੇ ਵਿੱਚ ਅਵੇਅਰਨੈਸ ਕਿਉਂ ਨਹੀਂ ਹੈ ਲੋਕਾਂ ਦੇ ਵਿੱਚ ਆਰਗਨ ਡੋਨੇਸ਼ਨ ਨੂੰ ਲੈ ਕੇ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਇੱਥੇ ਆਰਗਨ ਡੋਨੇਸ਼ਨ ਅਵੇਅਰਨੈਸ ਕੈਂਪ, ਇੱਕ ਇਵੈਂਟ ਇੱਥੇ ਅਸੀਂ ਇਹਨਾਂ ਨੇ DMC ਵਾਲਿਆਂ ਨੇ ਆਰਗੇਨਾਈਜ਼ ਕੀਤਾ ਤੇ ਅਸੀਂ ਇਸ 'ਚ ਸਾਰੇ ਇਕੱਠੇ ਹੋਏ ਹਾਂ। ਪੰਜਾਬ ਦੇ ਲੋਕਾਂ 'ਚ ਸ਼ਾਇਦ ਅਸੀਂ ਕਿਤੇ ਨਾ ਕਿਤੇ we lack creating such awareness events, ਅਸੀਂ ਸ਼ਾਇਦ ਨਹੀਂ ਆਰਗੇਨਾਈਜ਼ ਕਰ ਪਾਏ ਔਰ ਸ਼ਾਇਦ ਐਜੂਕੇਸ਼ਨ ਆਪਾਂ ਨਹੀਂ ਦੇ ਪਾਏ, ਇਸ ਲਈ ਸ਼ਾਇਦ ਲੋਕਾਂ ਨੂੰ ਇੰਨੀ ਇਹਦੇ ਬਾਰੇ ਅਵੇਅਰਨੈਸ ਨਹੀਂ ਹੈਗੀ ਹੈ।
ਮੈਮ, ਲੋਕ ਇੰਨਾ ਡਰਦੇ ਕਿਉਂ ਨੇ ਆਰਗਨ ਡੋਨੇਸ਼ਨ ਕਰਨ ਤੋਂ?
ਤੁਹਾਨੂੰ ਪਤਾ ਹੈ ਕਿ ਸਾਡੀ ਸੁਸਾਇਟੀ 'ਚ ਬਹੁਤ ਸਾਰੇ ਰਿਲੀਜੀਅਸ ਮਿਸਕਨਸੈਪਸ਼ਨਸ, ਕੁਝ ਟੈਬੂਜ਼, ਕੁਝ ਸਾਡੇ ਜਿਹੜੇ ਕਿ ਮਿਥਸ ਹੁੰਦੇ ਆ ਸਾਡੇ culture, they are an integral part of our culture, ਤੇ ਲੋਕਾਂ ਨੂੰ ਇਹਦੇ ਬਾਰੇ ਕੁਝ ਮਿਸਕਨਸੈਪਸ਼ਨਸ ਹੁੰਦੀ ਹੈ ਕਿ ਵੀ ਡੈਥ ਬੋਡੀ ਨੂੰ ਆਪਾਂ ਉਨੀ ਰਿਗਾਰਡ ਔਰ ਰਿਸਪੈਕਟ ਸ਼ਾਇਦ ਨਹੀਂ ਦੇ ਪਾਵਾਂਗੇ ਜੇ ਅਸੀਂ ਉਹਦੇ ਆਰਗਨਸ ਡੋਨੇਟ ਕਰ ਦਿੰਦੇ ਹਾਂ।
ਤਾਂ ਮੈਨੂੰ ਕੀ ਲੱਗਦਾ ਲੋਕਾਂ ਨੂੰ ਡੋਨੇਟ ਕਰਨੇ ਚਾਹੀਦੇ ਨੇ ਜਾਂ ਫਿਰ ਨਹੀਂ? ਲੋਕਾਂ 'ਚ ਅਵੇਅਰ ਕਿਵੇਂ ਆਏਗੀ ਅਵੇਅਰਨੈਸ ਲੈ ਕੇ? ਇਸ ਨੂੰ ਲੈ ਕੋਈ ਸਰਕਾਰ ਆਪਣੇ ਤੌਰ 'ਤੇ ਕੋਈ ਕਦਮ ਚੱਕ ਰਹੀ ਹੈ? ਲੋਕਾਂ ਨੂੰ ਅਵੇਅਰਨੈਸ ਕੈਂਪ ਚਲਾਏ ਜਾ ਰਹੇ ਨੇ, ਹਾਲਾਂਕਿ ਪ੍ਰਾਈਵੇਟ ਤੌਰ 'ਤੇ ਤਾਂ ਕੀਤੇ ਜਾ ਰਹੇ ਨੇ।
ਦੇਖੋ, ਅਸੀਂ ਸਰਕਾਰ ਵੀ ਇਹਦੇ ਲਈ ਆਪਣੇ ਸਾਡੇ ਮਾਨਯੋਗ ਸਿਹਤ ਮੰਤਰੀ ਜੀ ਬਹੁਤ ਅਵੇਅਰ ਹੈ। ਉਹਨਾਂ ਨੇ ਖੁਦ 13th ਨੂੰ ਅਸੀਂ ਜਿਹੜੀ ਹੁਣ ਪਿਛਲੇ ਗਈ ਹੈ ਵੈਨਸਡੇ, ਅਸੀਂ ਇਵੈਂਟ ਸੈਲੀਬ੍ਰੇਟ ਕੀਤਾ ਹੈ ਔਰ sir was the first one ਜਿਨ੍ਹਾਂ ਨੇ ਆਪਣੇ ਆਪ ਨੂੰ ਰਜਿਸਟਰ ਕੀਤਾ ਔਰ ਪਲੇਜ ਲਿੱਤੀ ਹੈ। So he is leading by example. ਤੇ ਲੁਧਿਆਣੇ 'ਚ ਵੀ, ਆਪਣੀ ਡਿਸਟ੍ਰਿਕਟ 'ਚ ਵੀ ਅਸੀਂ 13th ਨੂੰ ਮਨਾਇਆ ਸੀ ਆਰਗਨ ਡੋਨੇਸ਼ਨ ਡੇ ਔਰ ਓਵਰ 100 ਸਾਡੇ ਵੀ ਹੈ ਜਿਹੜੇ EMPLOYEES ਜਿਨ੍ਹਾਂ ਨੇ ਅੱਗੇ ਆ ਕੇ ਰਜਿਸਟਰ ਕੀਤਾ ਆਪਣੇ ਆਪ ਨੂੰ।
ਜਿਹੜੇ ਆਮ ਲੋਕ ਹੁੰਦੇ ਨੇ ਮੈਮ, ਅਗਰ ਉਹਨਾਂ ਨੇ ਡੋਨੇਟ ਕਰਨੇ ਆਪਣੇ ਔਰਗਨ ਤਾਂ ਉਹ ਕਿਸ ਤਰ੍ਹਾਂ ਦੇ ਨਾਲ ਇਹਦੇ ਵਿੱਚ ਪਾਰਟੀਸਪੇਟ ਕਰ ਸਕਦੇ ਨੇ?
ਹਾਂਜੀ, ਜਿਵੇਂ ਅੱਜ ਉਹਨਾਂ ਨੇ ਦੱਸਿਆ, ਇੱਕ ਨੈਸ਼ਨਲੀ ਜਿਵੇਂ ਨੋਟੋ ਔਰ ਸੋਟੋ ਦੀ ਐਪ ਹੈ, ਉਸ 'ਚ ਜਾ ਕੇ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ ਹੋ।
ਇੱਕ ਮੈਮ, ਲੋਕਾਂ ਦੇ ਜ਼ਿਹਨ ਦੇ ਵਿੱਚ ਸਵਾਲ ਹੁੰਦਾ ਹੈ, ਤੁਹਾਡੇ ਮਨ 'ਚ ਵੀ ਹੋਏਗਾ, ਅਕਸਰ ਅਸੀਂ ਦੇਖਦੇ ਹਾਂ ਡੋਨੇਟ ਤਾਂ ਔਰਗਨ ਕੀਤੇ ਜਾਂਦੇ ਨੇ, ਜਦੋਂ ਕਿਸੇ ਜ਼ਰੂਰਤਮੰਦ ਨੂੰ ਲੋੜ ਹੁੰਦੀ ਹੈ ਤਾਂ ਉਹਨਾਂ ਦੇ ਕੋਲੋਂ ਬਹੁਤ ਸਾਰੇ ਪੈਸੇ ਦੀ ਮੰਗ ਕੀਤੀ ਜਾਂਦੀ ਹੈ, ਬਹੁਤ ਸਾਰੇ ਕਿਹਾ ਜਾਂਦਾ ਕਿ ਮੁਸ਼ਕਲ ਬਹੁਤ ਹੁੰਦੀ ਹੈ। ਇਹ ਲੋਕਾਂ ਤੱਕ ਪਹੁੰਚ ਪਾਉਂਦੇ ਨੇ ਈਜ਼ੀਲੀ ਜਿਹੜੇ ਡੋਨੇਟ ਹੁੰਦੇ ਨੇ ਔਰਗਨ?
ਇਹਦੀ ਨਾ ਇੱਕ ਲਿਸਟ ਹੁੰਦੀ ਹੈ ਤੇ I think ਉਹ ਲਿਸਟ 'ਚ ਨੰਬਰ ਵਾਈਜ਼ ਇਹਨੂੰ ਲੈਂਦੇ ਆ ਜਿਨ੍ਹਾਂ ਨੂੰ ਚਾਹੀਦਾ ਹੁੰਦਾ ਰੈਸੀਪੀਐਂਟ। ਐਂਡ ਅੱਜ ਹੀ ਇੱਥੇ ਅਸੀਂ ਗੱਲ ਕਰ ਰਹੇ ਸੀ ਡਾਕਟਰ ਵਿਸ਼ਵ ਮੋਹਨ ਨਾਲ, ਐਂਡ he was saying ਕਿ ਕਈ ਸਟੇਟਸ 'ਚ ਸ਼ਾਇਦ ਗਵਰਨਮੈਂਟ ਇੰਟਰਵੀਨ ਕਰਕੇ ਇਨਸ਼ੋਰ ਕਰਦੀ ਹੈ ਕਿ ਵੀ ਸਭ ਨੂੰ, ਜਿਵੇਂ ਆਪਾਂ ਕਹਿੰਦੇ ਆ ਸੇ ਕਿ there should be no disparity between rich and poor ਔਰ ਸਭ ਨੂੰ ਇਕੁਅਲੀ ਅਸੈਸ ਹੋਣਾ ਚਾਹੀਦਾ ਹੈ ਆਰਗਨਸ ਦਾ। ਤੇ ਇਹ ਆਪਣੀ ਸਟੇਟ ਵੀ ਸ਼ਾਇਦ ਇਸ 'ਤੇ ਕੰਮ ਕਰ ਰਹੀ ਹੈ and they will definitely come out.
Public ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਮ?
ਪਬਲਿਕ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਕਿ ਇਹ ਬਹੁਤ ਹੀ ਨੋਬਲ ਕਾਜ਼ ਹੈ ਔਰ ਇਹਦੇ ਲਈ ਆਪਣਾ ਅੱਗੇ ਆਉਣ, ਮੋਟੀਵੇਟਿਡ ਰਹਿਣ ਔਰ ਆਪਣਾ ਇਹ ਰਜਿਸਟਰ ਕਰਨ, ਪਲੈਜ ਲੈਣ। ਮਤਲਬ ਇੱਕ ਬੰਦੇ ਨਾਲ ਆਪਾਂ 8 ਲਾਈਫਸ, 8 ਆਰਗਨਸ ਡੋਨੇਟ ਕਰਕੇ 8 ਜ਼ਿੰਦਗੀਆਂ ਬਚਾ ਸਕਦੇ ਹਾਂ। So everybody should come forward and donate organs.
Thank you ma'am. ਸੋ ਬਿਲਕੁਲ ਇਹ ਸਨ Ludhiana ਦੇ ਸਿਵਲ ਸਰਜਨ ਡਾਕਟਰ ਮੈਮ ਰਮਨਦੀਪ ਕੌਰ, ਜਿਨ੍ਹਾਂ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਵੱਧ ਤੋਂ ਵੱਧ ਲੋਕ ਇਹਦੇ ਵਿੱਚ ਆ ਕੇ ਪਾਰਟਿਸਪੇਟ ਕਰਨ, ਕਿਉਂਕਿ ਇੱਕ ਜਿਹੜੀ ਬੰਦੇ ਦਾ ਸਰੀਰ ਹੈ ਉਹ 8 ਲੋਕਾਂ ਨੂੰ ਜਿਹੜਾ ਕਿ ਜੀਵਨ ਉਹ ਦੇ ਸਕਦਾ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।